ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਦੋ ਸ਼ਬਦ, ਦੋ ਪੰਕਤੀਆਂ ਦੱਸਣ ਜਾ ਰਹੇ ਹਾਂ। ਜੇ ਅਸੀਂ ਇਹ ਦੋ ਪੰਕਤੀਆਂ ਦਾ ਜਾਪ ਕਰਦੇ ਹਾਂ ਤਾਂ ਅੱਜ ਤੱਕ ਕੋਈ ਵੀ ਇੱਛਾ, ਕੋਈ ਵੀ ਅੜਚਨ ਇਹਨਾਂ ਪੰਕਤੀਆਂ ਦੇ ਅੱਗੇ ਅੜ ਨਹੀਂ ਸਕੀ। ਜਿਸ ਮਨੁੱਖ ਨੇ ਵੀ ਇਹਨਾਂ ਪੰਕਤੀਆਂ ਦਾ ਜਾਪ, ਇਹਨਾਂ ਸ਼ਬਦਾਂ ਦਾ ਜਾਪ ਕੀਤਾ ਹੈ, ਉਹਨਾਂ ਦੇ ਹਰ ਸੁਪਨੇ, ਹਰ ਇੱਛਾ ਜ਼ਰੂਰ ਪੂਰੀ ਹੁੰਦੀ ਹੈ। ਉਹ ਕਿਹੜੇ ਸ਼ਬਦ ਹਨ ਜਾਂ ਕਿਹੜੀਆਂ ਦੋ ਪੰਕਤੀਆਂ ਹਨ ਜਿਨ੍ਹਾਂ ਦਾ ਜਾਪ ਕਰਨ ਦੇ ਨਾਲ ਸਾਡੇ ਸਾਰੇ ਕਾਰਜ ਰਾਸ ਆ ਜਾਂਦੇ ਹਨ? ਸੰਗਤ ਜੀ, ਉਹ ਪੰਕਤੀਆਂ ਦੱਸਣ ਤੋਂ ਪਹਿਲਾਂ ਇੱਕ ਸਾਖੀ ਸਾਂਝੀ ਕਰਨ ਜਾ ਰਹੇ ਹਾਂ। ਸਾਖੀ ਨੂੰ ਪੂਰਾ ਜ਼ਰੂਰ ਸੁਣਿਓ ਜੇ। ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਮੱਲੇ ਪਿੰਡ ਦਾ ਇੱਕ ਗਰੀਬ ਸਿੱਖ, ਜਿਸ ਦਾ ਨਾਮ ਇਤਿਹਾਸ ਦੇ ਵਿੱਚ ਹੈ ਭਾਈ ਧਰਮਾ, ਉਹਦੇ ਮਨ ਦੇ ਵਿੱਚ ਖਿਆਲ ਆਇਆ ਕਿਸੇ ਦਿਨ ਕਿ ਮਨਾ ਘਰ ਵਿੱਚ ਗਰੀਬੀ ਬੜੀ ਹੈ, ਦੋ ਦਿਨ ਕੰਮ ਚੱਲਦਾ ਹੈ, ਚਾਰ ਦਿਨ ਕੰਮ ਨਹੀਂ ਚੱਲਦਾ, ਘਰ ਵਿੱਚ ਗਰੀਬੀ ਹੈ, ਬੱਚੇ ਵੱਡੇ ਹੋ ਗਏ ਨੇ, ਮੈਂ ਕੱਲ੍ਹ ਨੂੰ ਕੋਈ ਰਿਸ਼ਤੇਦਾਰ ਸਾਕ ਸੰਬੰਧੀ ਆਉਣਗੇ ਤਾਂ ਮੈਂ ਰੋਟੀ ਕਿੱਥੋਂ ਖਵਾਵਾਂਗਾ? ਜੇ ਇੱਦਾਂ ਹੀ ਹਾਲਾਤ ਰਹੇ ਮੇਰੇ ਬੱਚਿਆਂ ਦਾ ਕੋਈ ਵਿਆਹ ਕਿੱਥੇ ਕਰੇਗਾ? ਗਰੀਬ ਬੰਦਿਆਂ ਦੇ ਤਾਂ ਕੋਈ ਰਿਸ਼ਤੇ ਵੀ ਨਹੀਂ ਕਰਦਾ, ਕਿਉਂਕਿ ਮਨ 'ਚ ਹੁੰਦਾ ਹੈ ਕਿ ਇੰਨੇ ਪੈਸੇ ਕਿੱਥੋਂ ਲਿਆਉਣਗੇ। ਮਨ ਦੇ ਅੰਦਰ ਇਹ ਸਭ ਖਿਆਲ ਆਉਣ ਲੱਗ ਪਏ। ਸਾਧ ਸੰਗਤ ਜੀ, ਫਿਰ ਇੱਕ ਦਿਨ ਉਹਦੇ ਮਨ 'ਚ ਖਿਆਲ ਆਇਆ ਕਿ ਜਿਹਦਾ ਗੁਰੂ ਪੂਰਾ ਹੋਵੇ ਉਹਨੂੰ ਫਿਕਰ ਨਹੀਂ ਕਰਨਾ ਚਾਹੀਦਾ। ਜੇ ਮੇਰਾ ਗੁਰੂ ਪੂਰਾ ਹੈ, ਮੈਂ ਆਪਣੇ ਗੁਰੂ ਕੋਲੋਂ ਮੰਗਾਂਗਾ। ਸਾਧ ਸੰਗਤ ਜੀ, ਖਿਆਲ ਆਇਆ ਕਿ ਗੁਰੂ ਕੋਲੋਂ ਹੀ ਮੰਗਣਾ ਹੈ। ਫਿਰ ਗੁਰਸਿੱਖ ਨੇ ਆਪਣੀ ਘਰਵਾਲੀ ਨੂੰ ਕਿਹਾ, ਮੈਂ ਦੋ ਚਾਰ ਦਿਨ ਦੇ ਲਈ ਸ਼੍ਰੀ ਅੰਮ੍ਰਿਤਸਰ ਵਿਖੇ ਜਾਣਾ ਹੈ, ਗੁਰੂ ਹਰਗੋਬਿੰਦ ਸਾਹਿਬ ਦੇ ਕੋਲ ਮੰਗ ਕੇ ਆਉਣਾ ਹੈ ਕਿ ਮੇਰੇ ਘਰੋਂ ਗਰੀਬੀ ਕਦੋਂ ਦੂਰ ਹੋਵੇਗੀ। ਮੈਂ ਮੰਗ ਕੇ ਆਉਣਾ ਹੈ, ਮਹਾਰਾਜ ਮੇਰੇ ਘਰ ਵਿੱਚੋਂ ਗਰੀਬੀ ਦੂਰ ਕਰੋ, ਮੇਰਾ ਵੀ ਘਰ ਅਮੀਰ ਹੋਵੇ, ਮੈਂ ਕੱਲ੍ਹ ਨੂੰ ਬੱਚੇ ਵਿਆਹੁਣੇ ਨੇ, ਜੇ ਪੈਸਾ ਨਾ ਹੋਇਆ ਤਾਂ ਰਿਸ਼ਤਾ ਕੌਣ ਕਰੇਗਾ? ਸਾਧ ਸੰਗਤ ਜੀ, ਦੁਨੀਆ ਦੇ ਵਿੱਚ ਸਭ ਤੋਂ ਔਖਾ ਉਹ ਬੰਦਾ ਹੈ ਜਿਹਦੇ ਘਰ ਗਰੀਬੀ ਹੈ। ਸੰਗਤ ਜੀ, ਜਦੋਂ ਭਾਈ ਧਰਮੇ ਦੇ ਮਨ 'ਚ ਆਇਆ ਗਰੀਬੀ 'ਚ ਉਮਰ ਲੰਘ ਚੱਲੀ ਹੈ, ਬੱਚੇ ਵੱਡੇ ਹੋ ਗਏ ਨੇ, ਮੇਰੀ ਗਰੀਬੀ ਦੂਰ ਹੋ ਜਾਵੇ। ਘਰ ਵਾਲੀ ਨੂੰ ਕਹਿੰਦਾ ਕਿ ਮੈਂ ਛੇਵੇਂ ਪਾਤਸ਼ਾਹ ਜੀ ਤੋਂ ਮੰਗ ਕੇ ਆਉਣਾ ਹੈ, ਮੇਰਾ ਗੁਰੂ ਪੂਰਾ ਹੈ। ਆਪਣੇ ਨੌਜਵਾਨ ਨੂੰ, ਪੁੱਤਰ ਨੂੰ ਨਾਲ ਲੈ ਲੈਂਦਾ ਹੈ। ਉਸ ਨੂੰ ਨਾਲ ਲੈ ਕੇ ਮੱਲੇ ਪਿੰਡ ਜਗਰਾਉਂ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਜਾਂਦਾ ਹੈ। ਆ ਕੇ ਧੰਨ ਗੁਰੂ ਰਾਮਦਾਸ ਜੀ ਦੇ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦਾ ਹੈ, ਸੇਵਾ ਵਿੱਚ ਲੱਗ ਜਾਂਦਾ ਹੈ। ਸ਼ਾਮਾਂ ਪਈਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੀਵਾਨ ਲੱਗੇ ਜਾ ਕੇ ਸੱਜੇ ਦੀਵਾਨ ਦੇ ਵਿੱਚ ਬਹਿ ਜਾਂਦਾ ਹੈ ਤੇ ਇਹਨੇ ਨਜ਼ਰ ਮਾਰੀ ਕਿ ਗੁਰੂ ਸਾਹਿਬ ਅੱਗੇ ਕੀਮਤੀ ਭੇਟਾਵਾਂ ਪਈਆਂ ਨੇ।
ਇੰਨੀਆਂ ਮਹਿੰਗੀਆਂ ਭੇਟਾਵਾਂ ਪਈਆਂ ਨੇ। ਕੋਈ ਕੀਮਤੀ ਦੁਮਾਲੇ ਭੇਟ ਕਰਦਾ ਪਿਆ ਹੈ, ਕੋਈ ਕਹਿੰਦਾ ਹੈ ਅੱਜ ਮੈਂ ਕੀਮਤੀ ਘੋੜਾ ਭੇਟ ਕਰਨਾ ਹੈ, ਕੋਈ ਕਹਿੰਦਾ ਗੁਰੂ ਜੀ ਮੈਂ ਚੰਦਨ ਦੀ ਚੌਂਕੀ ਲਿਆਇਆ ਹਾਂ, ਕੋਈ ਕਹਿੰਦਾ ਮਹਾਰਾਜ ਮੈਂ ਤੁਹਾਡੇ ਲਈ ਵਧੀਆ ਸ੍ਰੀ ਸਾਹਿਬ ਬਣਾ ਕੇ ਲਿਆਇਆ ਹਾਂ। ਭਾਈ ਧਰਮੇ ਦੇ ਮਨ 'ਚ ਆਇਆ, ਓਏ ਧਰਮਿਆ, ਤੂੰ ਤੇ ਖਾਲੀ ਹੱਥ ਮੱਥਾ ਟੇਕਿਆ ਹੈ, ਜੇ ਦਮੜਾ ਗੁਰੂ ਨੂੰ ਰੱਖਣ ਜੋਗਾ ਨਹੀਂ, ਤੈਨੂੰ ਮੰਗਣ ਦਾ ਵੀ ਕੋਈ ਅਧਿਕਾਰ ਨਹੀਂ। ਸਾਰਿਆਂ ਦੇ ਸਾਹਮਣੇ ਮੰਗੇਗਾ, ਕਿੱਥੇ ਸਾਰੇ ਗੁਰੂ ਨੂੰ ਭੇਟ ਕਰਨ ਵਾਲੇ ਬੈਠੇ ਨੇ, ਤੂੰ ਹੁਣ ਕਹੇਗਾ ਇੱਕ ਵੀ ਪੈਸਾ ਰੱਖ ਕੇ ਮੱਥਾ ਨਹੀਂ ਟੇਕਿਆ। ਖਾਲੀ ਹੱਥ ਮੱਥਾ ਟੇਕਣ ਵਾਲਿਆ, ਮੰਗਣ ਲੱਗਿਆ ਤੈਨੂੰ ਲੱਜਾ ਨਹੀਂ ਆਵੇਗੀ? ਸਾਰਿਆਂ ਦੇ ਸਾਹਮਣੇ ਕੀ ਕਹੇਗਾ, ਮਹਾਰਾਜ ਮੇਰੀ ਗਰੀਬੀ ਦੂਰ ਕਰੋ, ਮੇਰੇ ਘਰੋਂ ਦਲਿੱਦਰ ਦੂਰ ਕਰ ਦਿਓ। ਸਾਧ ਸੰਗਤ, ਉਹਨੂੰ ਮੰਗਣ ਲੱਗਿਆ ਸ਼ਰਮ ਜਿਹੀ ਆ ਗਈ, ਮੰਗਿਆ ਹੀ ਨਹੀਂ ਉਸਨੇ ਕੁਝ। ਸੰਗਤ ਜੀ, ਜਦੋਂ ਭਾਈ ਧਰਮੇ ਨੇ ਕੁਝ ਨਾ ਮੰਗਿਆ, ਛੇਵੇਂ ਪਾਤਸ਼ਾਹ ਬੈਠੇ ਤਖਤ ਸਿੰਘਾਸਨ ਤੇ। ਜਦੋਂ ਦੀਵਾਨ ਸਮਾਪਤ ਹੋਇਆ ਤੇ ਹਜ਼ੂਰ ਤਖਤ ਤੋਂ ਉੱਠ ਕੇ ਚੱਲਣ ਲੱਗੇ। ਨਜ਼ਰ ਸਾਰੀ ਸੰਗਤ ਤੇ ਮਾਰੀ ਇੱਕ ਵਾਰ, ਦਰਸ਼ਨ ਕੀਤੇ, ਨਜ਼ਰ ਪਈ ਭਾਈ ਧਰਮੇ ਵੱਲ। ਦੇਖ ਕੇ ਮਹਾਰਾਜ ਬੋਲੇ, ਕਹਿਣ ਲੱਗੇ, ਭਾਈ ਧਰਮਿਆ ਜੀ ਹੋਰ ਕਿੱਦਾਂ, ਪਿੰਡ ਪਰਿਵਾਰ ਸਭ ਠੀਕ ਹੈ? ਅੱਖਾਂ ਭਰ ਆਈਆਂ ਕਿ ਮੇਰੇ ਗੁਰੂ ਨੇ ਹਾਲ ਚਾਲ ਪੁੱਛਿਆ ਹੈ। ਹੱਥ ਜੋੜ ਕੇ ਅੱਖਾਂ ਭਰ ਕੇ ਕਹਿੰਦਾ, ਮਹਾਰਾਜ ਸਭ ਠੀਕ ਹੈ। ਧਰਮਾ ਮਨ 'ਚ ਸੋਚਦਾ ਕਿ ਓਏ ਮਨਾ, ਤੂੰ ਐਵੇਂ ਛੋਟੀਆਂ-ਛੋਟੀਆਂ ਚੀਜ਼ਾਂ ਪਿੱਛੇ ਭੱਜਦਾ ਹੈ, ਤੇਰਾ ਗੁਰੂ ਤਾਂ ਤੈਨੂੰ ਸੈਂਕੜਿਆਂ ਹਜ਼ਾਰਾਂ 'ਚ ਪੁੱਛਦਾ ਹੈ, ਤੈਨੂੰ ਚੀਜ਼ਾਂ ਮੰਗਣ ਦੀ ਕੀ ਲੋੜ ਹੈ? ਸਾਧ ਸੰਗਤ, ਹਜ਼ੂਰ ਮਹਾਰਾਜ ਫਿਰ ਧਰਮੇ ਨੂੰ ਕਹਿੰਦੇ, ਭਾਈ ਧਰਮਿਆ ਕੁਝ ਮੰਗਣਾ ਸੀ ਤੁਸੀਂ? ਬਸ ਉਹ ਚੁੱਪ ਹੋ ਗਿਆ ਤੇ ਕਹਿੰਦਾ, ਮਹਾਰਾਜ ਨਹੀਂ, ਕੁਝ ਨਹੀਂ ਚਾਹੀਦਾ। ਫਿਰ ਗੁਰੂ ਕਹਿੰਦੇ, ਕੁਝ ਮੰਗਣਾ ਹੈ ਤਾਂ ਦੱਸੋ, ਕੋਈ ਅਰਦਾਸ ਹੈ ਤਾਂ ਦੱਸੋ, ਕੋਈ ਮੰਗ ਹੈ ਤਾਂ ਦੱਸੋ। ਸੰਗਤ ਜੀ, ਤਿੰਨ ਵਾਰ ਗੁਰੂ ਜੀ ਨੇ ਪੁੱਛਿਆ, ਕੋਈ ਮੰਗ ਹੈ ਤਾਂ ਮੰਗ ਭਾਈ ਧਰਮੇ, ਸ਼ਰਮ ਮਨ 'ਚ ਨਾ ਰੱਖ। ਅੱਖਾਂ ਵਿਰਾਗ ਨਾਲ ਭਰੀਆਂ, ਮਨ ਵਿੱਚ ਆਇਆ ਕਿ ਜਿਹਨੂੰ ਗੁਰੂ ਹਾਲ ਚਾਲ ਪੁੱਛਦਾ ਹੈ ਉਹਨੂੰ ਚੀਜ਼ਾਂ ਮੰਗਣ ਦੀ ਕੀ ਲੋੜ ਹੈ। ਮੈਨੂੰ ਗੁਰੂ ਇੰਨਾ ਪਿਆਰ ਕਰਦਾ ਹੈ, ਮੈਂ ਹੁਣ ਮਾਇਆ ਮੰਗ ਲਵਾਂ। ਤਿੰਨ ਵਾਰ ਫਿਰ ਗੁਰੂ ਜੀ ਨੇ ਪੁੱਛਿਆ, ਭਾਈ ਧਰਮਿਆ ਕੁਝ ਮੰਗ। ਕਹਿੰਦਾ, ਕੁਝ ਨਹੀਂ ਚਾਹੀਦਾ। ਚੌਥੀ ਵਾਰ ਮੀਰੀ ਪੀਰੀ ਦੇ ਮਾਲਕ ਬੋਲੇ, ਕਹਿੰਦੇ, ਭਾਈ ਧਰਮਿਆ ਜੇ ਤੂੰ ਨਹੀਂ ਕੁਝ ਮੰਗਣਾ ਫਿਰ ਅਸੀਂ ਕੁਝ ਮੰਗ ਲੈਂਦੇ ਹਾਂ ਤੇਰੇ ਤੋਂ। ਭੁੱਬ ਨਿਕਲ ਗਈ ਤੇ ਰੋਣ ਲੱਗ ਗਿਆ, ਮਹਾਰਾਜ ਮੈਂ ਤੁਹਾਨੂੰ ਕੀ ਦੇਣਾ ਹੈ, ਮੈਂ ਤਾਂ ਖਾਲੀ ਹੱਥ ਮੱਥਾ ਟੇਕਿਆ ਹੈ, ਤੁਹਾਨੂੰ ਇੱਕ ਪੈਸਾ ਵੀ ਨਹੀਂ ਭੇਟ ਕੀਤਾ।
ਇੱਕ ਦਮੜੀ ਵੀ ਮੇਰੇ ਕੋਲ ਨਹੀਂ। ਇਹ ਮੈਂ ਖਾਲੀ ਹੱਥ ਮੱਥਾ ਤੁਹਾਨੂੰ ਟੇਕਿਆ ਹੈ, ਮੈਂ ਤੁਹਾਨੂੰ ਕੀ ਦੇਣਾ ਹੈ? ਛੇਵੇਂ ਪਾਤਸ਼ਾਹ ਤਖਤ ਤੋਂ ਉੱਠ ਕੇ ਉਹਦੇ ਵੱਲ ਤੁਰ ਪਏ। ਸੰਗਤ ਦੇ ਵਿੱਚ ਖਲੋ ਕੇ ਕਹਿੰਦੇ, ਭਾਈ ਧਰਮੇ, ਤੇਰੇ ਤੋਂ ਕੁਝ ਮੰਗ ਲਈਏ। ਬਸ ਉਹ ਬੋਲਿਆ, ਕੁਝ ਨਹੀਂ, ਤੇ ਰੋਣ ਲੱਗ ਪਿਆ। ਗੁਰੂ ਜੀ ਨੇ ਮੋਢੇ ਤੇ ਪਕੜ ਕੇ ਸਿਰ ਉੱਪਰ ਚੁੱਕ ਕੇ ਹੰਝੂ ਸਾਫ਼ ਕੀਤੇ। ਉਹਦੀਆਂ ਅੱਖਾਂ ਸਾਫ਼ ਕਰਦਿਆਂ ਗੁਰੂ ਨੇ ਕਿਹਾ, ਭਾਈ ਧਰਮੇ, ਅਸੀਂ ਕੁਝ ਮੰਗਣਾ ਹੈ, ਇਨਕਾਰ ਨਾ ਕਰੀਂ। ਕਹਿੰਦਾ ਕਹਿੰਦਾ ਮੈਂ ਕੀ ਕਰ ਸਕਦਾ ਹਾਂ ਗੁਰੂ ਜੀ? ਗੁਰੂ ਜੀ ਬੋਲੇ, ਕਹਿੰਦੇ, ਭਾਈ ਧਰਮੇ, ਅਸੀਂ ਆਪਣੀ ਇਕਲੌਤੀ ਧੀ ਵੀਰੋ ਵਾਸਤੇ ਤੇਰੇ ਪੁੱਤਰ ਦਾ ਰਿਸ਼ਤਾ ਮੰਗਣਾ ਹੈ, ਦੱਸ ਮਨਜ਼ੂਰ ਹੈ? ਕੋਲ ਖਲੋਤੇ ਪੁੱਤਰ ਸਾਧੂ ਨੂੰ ਪਾਤਸ਼ਾਹ ਨੇ ਕਿਹਾ, ਇਹ ਬੱਚੇ ਦਾ ਰਿਸ਼ਤਾ ਦੇ ਦੇ। ਅੱਖਾਂ ਭਰੀਆਂ ਤੇ ਕਹਿੰਦਾ, ਮੈਂ ਵੀ ਤੁਹਾਡਾ, ਮੇਰਾ ਬੱਚਾ ਵੀ ਤੁਹਾਡਾ, ਸਭ ਕੁਝ ਤੁਹਾਡਾ ਹੈ। ਕਹਿੰਦਾ, ਮਹਾਰਾਜ, ਸੁਣਿਆ ਸੀ ਗੁਰੂ ਗਰੀਬ ਨਵਾਜ ਨੇ, ਅੱਜ ਅੱਖਾਂ ਨਾਲ ਦੇਖਿਆ ਵੀ ਹੈ। ਇਹਨੂੰ ਕਹਿੰਦੇ ਨੇ ਗਰੀਬ ਨਵਾਜ। ਸਾਧ ਸੰਗਤ ਜੀ, ਅਸੀਂ ਜਦੋਂ ਗੁਰੂ ਘਰੇ ਜਾਂਦੇ ਹਾਂ, ਸੇਵਾ ਕਰਦੇ ਹਾਂ, ਸੇਵਾ ਕਰਦੇ ਹੋਏ ਇਸ ਸ਼ਬਦ ਦਾ ਜਾਪ ਕਰਨਾ ਹੈ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਵੇ ਸੋ ਪਾਵੇ। ਸਾਧ ਸੰਗਤ ਜੀ, ਮਾਲਕ ਦਿੰਦਾ ਹੈ ਉਸ ਨੂੰ ਜਿਸ ਨੂੰ ਉਹ ਚਾਹਵੇ। ਇਸ ਲਈ ਉਸ ਅਕਾਲ ਪੁਰਖ ਦੀਆਂ ਨਜ਼ਰਾਂ ਦੇ ਵਿੱਚ ਭਾਈ ਧਰਮੇ ਵਾਂਗੂ ਪਿਆਰੇ ਬਣਨਾ ਹੈ, ਭਾਵ ਕਿ ਉਸ ਪਰਮਾਤਮਾ ਦੇ ਦੱਸੇ ਅਨੁਸਾਰ ਚੱਲਣਾ ਪੈਣਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਤਾਂ ਪਰਮਾਤਮਾ ਸਾਡੀ ਜ਼ਰੂਰ ਸੁਣਦਾ ਹੈ, ਭਾਵ ਕਿ ਜੋ ਵੀ ਸਾਡੀ ਇੱਛਾ ਹੁੰਦੀ ਹੈ ਉਹ ਜ਼ਰੂਰ ਪੂਰੀ ਹੋ ਜਾਂਦੀ ਹੈ। ਸਾਧ ਸੰਗਤ ਜੀ, ਦਿੱਤੀਆਂ ਹੋਈਆਂ ਦਾਤਾਂ ਦਾ ਮਾਲਕ ਅੱਗੇ ਇਸ ਤਰ੍ਹਾਂ ਸ਼ੁਕਰ ਕਰਨਾ ਹੈ ਕਿ ਮੇਰਾ ਕੁਝ ਮੈਂ ਕਿ ਮੇਰਾ ਮੁਝ ਮੈਂ ਕੁਝ ਨਹੀਂ, ਜੋ ਕੁਝ ਹੈ ਸੋ ਤੇਰਾ। ਇਹ ਅਰਦਾਸ ਬੇਨਤੀ ਕਰਨੀ ਹੈ। ਗੁਰੂ ਘਰ ਜਾ ਕੇ ਅੱਜ ਤੋਂ ਇਹ ਦੋ ਸ਼ਬਦ ਦਾ ਜਾਪ ਕਰਨਾ ਹੈ, ਸੇਵਾ ਕਰਕੇ ਦੇਖਣੀ ਹੈ, ਤਾਂ ਦੇਖਣਾ ਗੁਰੂ ਨਾਨਕ ਪਾਤਸ਼ਾਹ ਜੀ ਜ਼ਰੂਰ ਕਿਰਪਾ ਕਰਨਗੇ। ਪਹਿਲਾ ਸ਼ਬਦ ਕਿ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਵੇ ਸੋ ਪਾਵੇ। ਭਾਵ ਕਿ ਇਹਨਾਂ ਦੋ ਪੰਗਤੀਆਂ ਦਾ ਜਾਪ ਕਰਨਾ ਹੈ ਅਤੇ ਫਿਰ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਹੈ। ਫਿਰ ਦੇਖਣਾ ਸਾਧ ਸੰਗਤ ਜੀ, ਤੁਹਾਡੀਆਂ ਝੋਲੀਆਂ ਮੇਰੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਜ਼ਰੂਰ ਭਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।